ਪੰਜਾਬ ਦੇ ਕੋਨੇ-ਕੋਨੇ ਤੋਂ ਚੱਲੀ ਹੋਈ ਸੰਗਤ ਤੇ ਵੱਖ-ਵੱਖ ਜਥੇਬੰਦੀਆਂ ਦੇ ਪਹੁੰਚੇ ਹੋਏ ਅਹੁਦੇਦਾਰ ਤੇ ਇਲਾਕਾ ਦੇ ਲੋਕ ਜਿਹੜੇ ਲਗਾਤਾਰ 5.5 ਮਹੀਨਿਆਂ ਤੋਂ ਸਾਡੇ ਇਸ ਦਰਦ ਦੇ ਸ਼ਰੀਕ ਬਣ ਰਹੇ ਨੇ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਵੱਲੋਂ ਬਖਸ਼ੀ ਹੋਈ ਫਤਿਹ ਨਾਲ ਪਾਈਏ ਸਾਂਝ। ਗੱਜ ਕੇ ਬੁਲਾਓ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਣੀ, ਧਰਤੀ ਤੇ ਹਵਾ ਨੂੰ ਬਚਾਉਣ ਵਾਸਤੇ ਇਸ ਚੱਲ ਰਹੇ ਯੁੱਧ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਦੇ ਸਾਡੇ ਵੀਰ ਤੇ ਇਲਾਕੇ ਦੇ ਲੋਕ ਵੱਡਾ ਹੰਭਲਾ ਮਾਰ ਰਹੇ ਨੇ। ਇਹ ਸਿਹਰਾ ਸਜਿਆ ਜਿਹੜਾ ਜੀਰੇ ਦੇ ਇਲਾਕੇ ਦੇ ਲੋਕਾਂ ਦੇ ਸਿਰ ਤੇ। ਪਰ ਇਹ ਗੱਲ ਅਸੀਂ ਲਗਾਤਾਰ 5.5 ਮਹੀਨਿਆਂ ਤੋਂ ਕਰ ਰਹੇ ਹਾਂ। ਜਿਹੜੀ ਅੱਜ ਇਸ ਇਕੱਠ ਨੂੰ ਤੁਸੀਂ ਲੋਕ ਇੱਥੇ ਚੱਲ ਕੇ ਆਏ ਹੋ, ਇਕੱਠ ਸਿਰਫ ਤੇ ਸਿਰਫ ਸਮਰਪਿਤ ਸਾਡੇ ਵੀਰ ਰਾਜਵੀਰ ਸਿੰਘ ਨੂੰ, ਜਿਹੜਾ ਪਿਛਲੇ ਦਿਨੀਂ ਆਪਣੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਸੀ ਤੇ ਉਸ ਵੀਰ ਨੇ ਚੈਨਲਾਂ ਦੇ ਰਾਹੀਂ ਆਪਣੇ ਕਾਤਲ ਦੀਪ ਮਲਹੋਤਰੇ ਦੀ ਜਾਣਕਾਰੀ ਹੈ ਜਿਹੜੀ ਉਹ ਔਨ ਏਅਰ ਚੈਨਲ ਦੇ ਉੱਪਰ ਜਾ ਕੇ ਦੇ ਦਿੱਤੀ ਸੀ। ਤੇ ਉਹਨੂੰ ਇਨਸਾਫ ਦਿਵਾਉਣ ਵਾਸਤੇ ਵੀ ਸਾਨੂੰ ਅੱਜ ਇਕੱਠ ਕਰਕੇ, ਮੁਜ਼ਾਹਰੇ ਕਰਕੇ, ਇਸ ਧਰਤੀ ਤੇ ਆ ਕੇ ਬੈਠ ਕੇ ਰੌਲਾ ਪਾਉਣਾ ਪੈ ਰਿਹਾ ਕਿ ਸਾਡੇ ਵੀਰ ਨੂੰ ਇਨਸਾਫ ਦਿਓ। ਸਰਕਾਰ ਦਾ ਫਰਜ਼ ਬਣਦਾ ਸੀ ਕਿ ਜਦੋਂ ਰਾਜਵੀਰ ਵੀਰ ਨੇ ਕਹਿ ਹੀ ਦਿੱਤਾ ਕਿ ਜਿਹੜੀ ਮਾਲ ਬਰੋਜ ਇੰਡਸਟਰੀ ਆ, ਉਹ ਮੇਰੀ ਕਾਤਲ ਆ, ਤੇ ਫਿਰ ਫੈਕਟਰੀ ਦੇ ਉੱਪਰ ਅੱਜ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ? ਤੇ ਫਿਰ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਸਾਨੂੰ ਕਹਿੰਦੀ ਹੈ ਕਿ ਇਹਨਾਂ ਨੂੰ ਧਰਨੇ ਲਾਉਣ ਦਾ ਸ਼ੌਂਕ ਆ, ਤੇ ਸਾਡੇ ਸੀਐਮ ਸਾਹਿਬ ਕਹਿੰਦੇ ਆ ਕਿ ਫੈਕਟਰੀ ਬੰਦ ਨੂੰ ਛੱਡ ਕੇ ਕਿਸੇ ਹੋਰ ਗੱਲ ਤੇ ਆਓ। ਹਰ ਰੋਜ਼ ਜ਼ਹਿਰ ਵੰਡ ਰਹੀ ਫੈਕਟਰੀ ਸਾਡੇ ਇਲਾਕੇ ਨੂੰ ਬਰਬਾਦ ਕਰਦੀ ਜਾ ਰਹੀ ਆ, ਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਇਸ ਮੁੱਦੇ ਤੋਂ ਹਟ ਕੇ ਕਿਸੇ ਹੋਰ ਮੁੱਦੇ ਤੇ ਗੱਲ ਕਰੋ। ਅਸੀਂ ਮਰ ਰਹੇ ਹਾਂ। ਸਾਡੇ ਬਜ਼ੁਰਗ ਠੰਡ ਦੇ ਵਿੱਚ ਹਰ ਰੋਜ਼ ਇੱਥੇ ਕਿੱਡੀ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੁੰਦੇ ਆ, ਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਜਿਹਨੂੰ ਰਤਾ ਭਰ ਫਰਕ ਨਹੀਂ ਪੈ ਰਿਹਾ ਕਿ ਫੈਕਟਰੀ ਨੂੰ ਬੰਦ ਕਰਵਾ ਦੇਵਾਂ ਤੇ ਇਹਨਾਂ ਲੋਕਾਂ ਨੂੰ ਆਪਦੇ ਘਰ ਨੂੰ ਚਲੇ ਜਾਣ ਦਿਆਂ, ਕਿਉਂਕਿ ਸਰਕਾਰਾਂ ਨੇ ਕੁਛ ਨਹੀਂ ਕਰਨਾ, ਜੋ ਹੋਣਾ ਲੋਕਾਂ ਦੀ ਤਾਕਤ ਨੇ ਤੇ ਸਾਡੇ ਏਕੇ ਨੇ ਇਸ ਫੈਕਟਰੀ ਨੂੰ ਤਾਲਾ ਲਵਾਉਣਾ ਤੇ ਸਾਡੇ ਵੀਰ ਰਾਜਵੀਰ ਨੂੰ ਇਨਸਾਫ ਦਿਵਾਉਣਾ। ਤੇ ਅੱਜ ਇੱਕ ਵਾਅਦਾ ਕਰਕੇ ਚੱਲੋ ਕਿ ਰਾਜਵੀਰ ਨੂੰ ਇਨਸਾਫ ਦਿਵਾਏ ਤੋਂ ਬਿਨਾਂ ਆਪਾਂ ਚੁੱਪ ਨਹੀਂ ਕਰਾਂਗੇ, ਕਿਉਂਕਿ ਰਾਜਵੀਰ ਵਰਗੇ ਅਨੇਕਾਂ ਲੋਕ ਜਿਹੜੇ ਇਸ ਦੁਨੀਆ ਤੋਂ ਪਹਿਲਾਂ ਚਲੇ ਗਏ, ਇਸ ਫੈਕਟਰੀ ਦੀ ਭੇਟ ਚੜ੍ਹ ਗਏ। ਮੈਂ ਇੱਕ ਨਾਅਰਾ ਲਾਉਂਗੀ ਰਾਜਵੀਰ ਵੀਰ ਦੇ ਨਾਮ ਤੇ, ਜ਼ੋਰਦਾਰ ਰਾਜਵੀਰ ਵੀਰ ਦੇ ਨਾਂ ਤੇ ਨਾਅਰੇ ਦਾ ਜਵਾਬ ਆ ਜਿਹੜਾ ਉਹ ਤੁਸੀਂ ਦੇਣਾ। ਰਾਜਵੀਰ ਵੀਰ ਨੂੰ ਇਨਸਾਫ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਰਾਜਵੀਰ ਵੀਰ ਨੂੰ ਇਨਸਾਫ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ। ਉਧਰੋਂ ਕੱਟ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮੇਰੇ ਵੀਰ ਕਾਬਲ ਸਿੰਘ ਜੀ ਸ਼ਾਹਪੁਰ ਅਜਨਾਲਾ, ਕਿਸਾਨ ਭਲਾਈ ਸੰਸਥਾ, ਉਹਨਾਂ ਨੂੰ ਬੇਨਤੀ ਕਿ ਉਹ ਆ ਕੇ।